ਡੀਏਵੀ ਸਕੂਲ ਵਾਲੀ ਗਲੀ ਵਿੱਚ ਅਗਿਆਤ ਵਿਅਕਤੀਆਂ ਨੇ ਘਰ ਵਿੱਚ ਦਾਖਲ ਹੋ ਕੇ ਮਹਿਲਾ ਨੂੰ ਜ਼ਖਮੀ ਕਰ ਨਕਦੀ ਤੇ ਸੋਨਾ ਕੀਤਾ ਚੋਰੀ। ਅੱਜ ਦੁਪਹਿਰ ਵੇਲੇ ਕੁਝ ਅਗਿਆਤ ਵਿਅਕਤੀਆਂ ਨੇ ਡੀਏਵੀ ਸਕੂਲ ਵਾਲੀ ਗਲੀ ਵਿੱਚ ਇੱਕ ਘਰ ਵਿੱਚ ਦਾਖਲ ਹੋ ਕੇ ਨਕਦੀ ਅਤੇ ਕੀਮਤੀ ਸਮਾਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉਕਤ ਵਿਅਕਤੀਆਂ ਨੇ ਘਰ ਅੰਦਰ ਮਹਿਲਾ ਤੇ ਹਮਲਾ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ, ਜਿਸ ਨੂੰ ਮਲੋਟ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਅੱਜ ਮਲੋਟ ਸ਼ਹਿਰ ਦੇ ਵਿੱਚ ਡੀਏਵੀ ਸਕੂਲ ਵਾਲੀ ਗਲੀ ਦੇ ਵਿੱਚ ਜੋ ਕਿ ਜੱਗਾ ਪਰਿਵਾਰ ਰਹਿੰਦਾ ਹੈ, ਉਹ ਗਲੀ ਪੂਰੀ ਮੈਂ ਕਹਿੰਦਾ ਪੂਰਾ ਰਿਹਾਇਸ਼ੀ ਏਰੀਆ ਹੈ। ਕੋਈ ਵੀ ਐਸੀ ਕੋਈ ਪਲਾਟ ਨਹੀਂ ਪਿਆ ਖਾਲੀ, ਕੋਈ ਕੁਛ ਨਹੀਂ। ਨਾਲ ਇੱਕ ਪਾਸੇ ਡੀਏਵੀ ਸਕੂਲ ਲੱਗਦਾ ਹੈ, ਇੱਕ ਪਾਸੇ ਜੋ ਹੈ ਰਿਹਾਇਸ਼ੀ ਕਲੋਨੀ ਹੈ, ਬਹੁਤ ਵਧੀਆ ਵੀਆਈਪੀ ਕਲੋਨੀ ਹੈ ਸਾਰੀ। ਅੱਜ ਇਹਨਾਂ ਦੇ ਘਰੇ ਜੋ ਦਿਨ ਦਿਹਾੜੇ ਡਾਕਾ ਪਿਆ ਹੈ, ਲੇਡੀਜ਼ ਨੂੰ ਗੰਭੀਰ ਜ਼ਖਮੀ ਕਰਕੇ ਔਰ ਲੁੱਟ ਖੋਹ, ਸੋਨਾ ਨੋ ਜੋ ਵੀ ਨਗਦੀ ਹੈ, ਜੋ ਮਾਣਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਹੈ, ਬਹੁਤ ਮੰਦਭਾਗੀ ਘਟਨਾ ਹੈ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਰਿਕਵਰੀ ਕੀਤੀ ਜਾਵੇ ਔਰ ਮਾਲਕਾਂ ਨੂੰ ਦਵਾਈ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਸ਼ਹਿਰ ਦੇ ਹਾਲਾਤ ਗੰਭੀਰ ਨਾ ਹੋ ਜਾਣ, ਸ਼ਹਿਰ ਬੰਦ ਦੀ ਨੌਬਤ ਨਾ ਆ ਜੇ। ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਵੀ ਜਲਦੀ ਤੋਂ ਜਲਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦਾ?
ਸਾਡੇ ਸ਼ਹਿਰ ਦੀ ਬਹੁਤ ਮੰਦਭਾਗੀ ਘਟਨਾ। ਸਾਡਾ ਸ਼ਹਿਰ ਵਪਾਰੀਆਂ ਦਾ ਸ਼ਹਿਰ ਹੈ, ਜਿਹੜੇ ਕਿ ਸਾਡੇ ਸਾਰੇ ਦੁਕਾਨਦਾਰ ਘਰਾਂ ਚੋਂ ਉੱਠ ਕੇ ਸਵੇਰੇ ਨੌ ਦਸ ਦੁਕਾਨਾਂ ਤੇ ਆ ਜਾਂਦੇ ਹਾਂ ਅਸੀਂ। ਅੱਜ ਦੁਪਹਿਰੇ ਜੋ ਮੰਦਭਾਗੀ ਘਟਨਾ ਜੱਗਾ ਪਰਿਵਾਰ ਦੇ ਵਿੱਚ ਵਾਪਰੀ ਹੈ, ਉਹਨਾਂ ਨੇ ਲੇਡੀਜ਼ ਘਰ ਦੇ ਵਿੱਚ ਜੋ ਆਪਦੇ ਬੈੱਡ ਤੇ ਲੇਟੀ ਹੋਈ ਸੀ, ਰਾਡ ਮਾਰ ਕੇ ਜੋ ਨਗਦੀ ਪਈ ਸੀ ਔਰ ਸੋਨਾ ਪਿਆ ਸੀਗਾ, ਉਹ ਲੈ ਕੇ ਤਿੰਨ ਬੰਦੇ ਵੜੇ ਸੀਗੇ, ਦੌੜ ਗਏ ਨੇ। ਉਹਦੇ ਵਿੱਚੋਂ ਮਹੱਲਾ ਨਿਵਾਸੀਆਂ ਨੇ ਜ਼ੋਰ ਪਾ ਕੇ ਇੱਕ ਚੋਰ ਨੂੰ ਪਕੜ ਲਿਆ ਹੈ, ਦੂਜੇ ਭੱਜਣ 'ਚ ਕਾਮਯਾਬ ਹੋ ਗਏ। ਅਸੀਂ ਪੁਲਿਸ ਨੂੰ, ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਸਾਰੇ ਸ਼ਹਿਰ ਨਿਵਾਸੀਆਂ ਨੇ ਨਿਗਾਹ ਕਰਵਾ ਦਿੱਤੀ ਹੈ। ਉਹਨਾਂ ਨੇ ਸਾਨੂੰ ਵਾਅਦਾ ਕੀਤਾ ਹੈ, ਅਸੀਂ ਬਹੁਤ ਜਲਦੀ ਫੜ ਕੇ ਕ- ਉਹਨਾਂ ਚੋਰਾਂ ਨੂੰ ਤੁਹਾਡੀ ਜੋ ਨਗਦੀ ਹੈ ਉਹ ਤਾਂ ਐਫ ਆਈ ਆਰ ਦਰਜ ਕਰਕੇ ਵਾਪਸ ਦਵਾਵਾਂਗੇ।
ਜੀ ਕੀ ਨਾਮ ਹੈ ਤੇ ਕੀ ਘਟਨਾ ਹੋਈ ਹੈ ਜੀ?
ਨਰੇਸ਼ ਜੱਗਾ ਜੀ ਮੇਰਾ ਨਾਮ। ਮੇਰੇ ਘਰੇ ਵਾਰਦਾਤ ਹੋਈ ਅੱਜ ਦੁਪਹਿਰ ਦੋ ਤੋਂ ਢਾਈ ਵਜੇ, ਦੋ ਤੋਂ ਢਾਈ ਵਜੇ ਦਾ ਟਾਈਮ ਸੀ। ਗੇਟ ਦੇ ਅੰਦਰ ਦਾਖਲ ਹੋਇਆ, ਰਾਡ ਉਹਦੇ ਹੱਥ 'ਚ ਸੀ, ਉਹਨੇ ਰਾਡ ਮਾਰ ਕੇ ਮੇਰੇ ਮਿਸੀ ਨੂੰ ਬੇਹੋਸ਼ ਕਰਤਾ ਤੇ ਪੈਸੇ ਅੰਦਰੋਂ ਤਿੰਨ ਦਰਾਜਾਂ ਚੋਂ ਕੱਢ ਕੇ ਲੈ ਗਿਆ, ਸਾਢੇ ਛੇ ਲੱਖ ਰੁਪਇਆ ਤੇ ਨਾਲ ਤਿੰਨ ਗੋਲਡ ਸੀਗੇ, ਜਿਹਦੇ ਵਿੱਚ ਇੱਕ ਚੈਨ ਹੈ, ਇੱਕ ਲੇਡੀ ਛਾਪ ਹੈ ਤੇ ਦੋ ਟੌਪਸ ਹੈਗੇ ਆ।
ਕੋਈ ਫੜਿਆ ਵੀ ਗਿਆ?
ਨਹੀਂ, ਇੱਕ ਫੜਿਆ ਗਿਆ ਜੀ ਤੇ ਪਿੱਛੋਂ ਪਿੱਛੋਂ ਭੱਜ ਗਿਆ, ਉਹੀ ਫੜਿਆ ਗਿਆ ਬੰਦਾ। ਅਹ ਬੇਦੀ ਹੈਗਾ ਵਕੀਲ, ਉਹਦੇ ਗਡਾਊਨ ਦੇ ਵਿੱਚੋਂ ਛਾਲ ਮਾਰੀ ਤੇ ਉੱਥੋਂ ਜਾ ਕੇ ਫੜਿਆ ਗਿਆ।
ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ।